ਆ ਦੇਖੋ, ਡਿੱਗ ਰਹੀ ਆ, ਇਹ ਸਾਰੀ ਬਰਫ਼ ਆ। ਮਤਲਬ ਹੱਥ ਸਾਨੂੰ ਹੈ ਨਹੀਂ।
ਭਾਈ ਨੂੰ ਭਾਈ ਮਾਊਂਟੇਨ ਡਿਊ ਪੀਣੇ ਆ ਸਾਰਿਆਂ ਨੂੰ। ਡਰ ਕੇ ਆਗੇ ਜੀਤ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਆਸ ਕਰਦਾ ਹਾਂ ਸਾਰੇ ਠੀਕ ਹੋਵੋਗੇ। ਆਪਾਂ ਤਾਂ ਨਜ਼ਾਰਿਆਂ 'ਚ ਪਹਾੜਾਂ 'ਚ ਫਿਰਦੇ ਹਾਂ। ਅੱਜ ਆਪਣਾ ਹੈਗਾ ਸ਼ੂਟ ਦਾ ਪਹਿਲਾ ਦਿਨ, ਆਪਾਂ ਸ਼ੂਟ ਕਰਨ ਚੱਲੇ ਹਾਂ solang valley ਬਰਫ਼ਬਾਰੀ ਦੇ ਵਿੱਚ। ਹੁਣ ਇੱਥੋਂ ਆਪਾਂ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਚੱਲਦੇ ਹਾਂ ਗੱਡੀ ਕੋਲ। ਤਿੱਬਤੀਅਨ ਮਾਰਕੀਟ ਆ, ਜਿਹੜੀ ਮਾਰਕੀਟ ਹੈਗੀ ਆ ਸਾਰੀ ਤਿੱਬਤੀਅਨ ਮਾਰਕੀਟ ਹੈਗੀ ਆ। ਤਿੱਬਤੀਅਨ ਮਤਲਬ ਜਿਹੜੇ ਆ ਪਹਾੜੀਆਂ ਦੇ ਕੱਪੜੇ ਨੇਗੇ। ਆ ਦੇਖੋ, ਮੁੰਡਿਆਂ ਵਾਲੇ, ਕੁੜੀਆਂ ਵਾਲੇ ਸਾਰੇ ਕੱਪੜੇ ਇੱਥੋਂ ਆ ਪਹਾੜੀਆਂ ਵਾਲੇ ਕੱਪੜੇ ਮਿਲਦੇ ਨੇਗੇ। Because this is Tibetan market. ਆ ਹੈਗੀ ਮਨਾਲੀ ਦੀ ਮੇਨ ਮਾਰਕੀਟ, ਵੱਡੀ ਮਾਰਕੀਟ, ਜਿਹਨੂੰ ਕਿ ਮਾਲ ਰੋਡ ਕਹਿੰਦੇ ਆ ਮੇਰੇ ਵੀਰੋ। ਟ੍ਰੈਫਿਕ ਬਹੁਤ ਜ਼ਿਆਦਾ ਹੋ ਰਹੀ ਆ। ਮਾਹੌਲ ਦੀ ਗੱਲਬਾਤ ਬਣ ਰਹੀ ਆ ਤੇ ਆਪਾਂ ਮਾਹੌਲ ਦੇ ਲਵੇ ਜਾ ਰਹੇ ਹਾਂ। ਇੱਕ ਪਾਸੇ ਪੱਥਰ, ਇੱਕ ਪਾਸੇ ਹਰਿਆਲੀ ਆ ਤੇ ਸਾਹਮਣੇ ਬਰਫ਼ ਬਰਫ਼। ਕਿਰਤੀ ਲੋਕ ਹੱਥੀਂ ਕਿਰਤ ਕਰ ਰਹੇ ਨੇ ਜਿਹੜੇ ਇੱਥੇ ਇਹਨਾਂ ਦੇ ਕੱਪੜੇ ਬਣਦੇ ਆ, ਸਾਰੇ ਇੱਥੇ ਬੁਣੇ ਜਾ ਰਹੇ ਆ, ਜਿੱਦਾਂ ਕਿ ਟੋਪੀਆਂ, ਦਸਤਾਨੇ, ਕੋਟੀਆਂ ਵਗੈਰਾ, ਕਾਫੀ ਚੀਜ਼ਾਂ ਮਿਕਸ ਅਪ ਆਹ ਕੁਛ ਬਣਾ ਕੇ ਵੀ ਰੱਖ ਰੱਖਿਆ ਇਹਨਾਂ ਨੇ। ਆਹ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇਗੀਆਂ ਜਿੱਦਾਂ ਆਹ ਵਾਲੇ, ਇੱਥੋਂ ਤੁਸੀਂ ਬਰਫ਼ ਵਾਸਤੇ ਸੂਟ ਵੀ ਲੈ ਸਕਦੇ ਹੋ ਅਤੇ ਬਾਈਕ ਵਗੈਰਾ ਵੀ ਤੁਹਾਨੂੰ ਰੈਂਟ 'ਤੇ ਮਿਲ ਜਾਂਦੇ ਨੇਗੇ। ਬਹੁਤੀਆਂ ਜਗ੍ਹਾ 'ਤੇ ਬਹੁਤੇ ਬਾਈਕ ਖੜ੍ਹੇ ਹੁੰਦੇ ਨੇਗੇ। ਬਾਈਕ ਲੈ ਸਕਦੇ ਹੋ ਤੁਸੀਂ, ਹਿਮਾਲਿਅਨ ਲੈ ਸਕਦੇ ਹੋ, ਸਕੂਟੀ ਲੈ ਸਕਦੇ ਹੋ ਤੁਸੀਂ। ਟੈਕਸੀ ਗੱਡੀਆਂ ਤਾਂ ਵਾਧੂ ਹੁੰਦੀਆਂ ਨੇਗੀਆਂ ਰੈਂਟ 'ਤੇ, ਉਹ ਤਾਂ ਮੋਸਟਲੀ ਮਿਲਦੀਆਂ ਹੀ ਮਿਲਦੀਆਂ ਨੇਗੀਆਂ। ਫੂਡ ਪੁਆਇੰਟ ਆਹ ਦੇਖੋ ਜਿਮਣੀ, ਇਹ ਵੀ ਤੁਸੀਂ ਰੈਂਟ 'ਤੇ ਲੈ ਸਕਦੇ ਹੋਗੇ। ਆਹ ਹੱਥ ਮਾਰ ਮਾਰ ਬੁਲਾ ਰਹੇ ਆ, ਆਓ ਆਓ। ਜਿਹੜੇ ਨਵੇਂ ਆਉਂਦੇ ਨੇ ਵਿਚਾਰੇ, ਉਹਨਾਂ ਦੀ ਲੁੱਟ ਬੜੀ ਹੁੰਦੀ ਇੱਥੇ। ਸੋ ਧਿਆਨ ਨਾਲ ਕੱਪੜੇ ਲੀੜੇ ਜੇ ਤੁਸੀਂ ਵਧੀਆ ਲੈ ਕੇ ਆਏ ਹੋ ਤਾਂ ਵਧੀਆ ਗੱਲ ਹੈਗੀ। ਐਡੀ ਵੈਸੇ ਮਸਲਾ ਨਹੀਂ ਹੁੰਦਾ ਗਾ, ਬਰਫ਼ 'ਚ ਜਾ ਰਹੇ ਹੋ ਤਾਂ ਜ਼ਿਆਦਾ ਠੰਡ ਹੁੰਦੀ ਆ, ਪਰ ਜੇ ਤੁਹਾਡੇ ਕੋਲ ਵਧੀਆ ਕੱਪੜਾ ਲੀੜਾ ਹੈਗਾ ਆ ਤਾਂ ਇੱਥੋਂ ਇਹਨਾਂ ਵਾਲੇ ਸੂਟਾਂ ਦੇ ਪੈਸੇ ਲਾਉਣ ਦੀ ਲੋੜ ਨਹੀਂ ਹੁੰਦੀ ਗੀ। ਨਹੀਂ, ਬਰਫ਼ਾਂ 'ਚ ਬਰਫ਼ ਹੀ ਬਰਫ਼। ਬਰਫ਼ ਦੀ ਠੰਡੀ ਠੰਡੀ ਹਵਾ ਆ ਰਹੀ ਆ। ਖੱਡੇ ਪਾਣੀ ਪਾਣੀ।
ਆਹ ਸੜਕਾਂ ਜਿਹੀਆਂ ਦੇਖ ਕੇ ਸਪੀਤੀ ਕਾਜੇ ਵਾਲੀਆਂ ਸੜਕਾਂ ਦੀ ਯਾਦ ਆ ਜਾਂਦੀ ਆ। ਥੱਲੇ ਤੋਂ ਉੱਪਰ, ਥੱਲੇ ਤੋਂ ਉੱਪਰ, ਉੱਪਰੋਂ ਥੱਲੇ, ਐ ਸੱਪ ਵਾਂਗੂ ਮੇਲਦੇ ਜਾਓ ਬਸ। ਬਾਈ ਜ਼ਿਆਦਾ ਹੀ ਮੌਸਮ ਦਾ ਸਵਾਦ ਲੈ ਰਿਹਾ। ਆਹ ਜਿਹੜਾ ਪੁਲ ਹੈਗਾ, ਇੱਥੇ ਆਪਾਂ ਪੁਲ ਤੋਂ ਅੱਗੇ solang valley 'ਚ ਐਂਟਰ ਹੋ ਗਏ ਆ। ਇਹ solang valley ਬ੍ਰਿਜ ਹੈਗਾ ਆ। ਹੁਣ ਆਪਾਂ ਇਸ ਤੋਂ ਬਾਅਦ ਅੱਗੇ solang valley 'ਚ ਹੀ ਘੁੰਮਣਾ ਗਾ ਤੇ solang valley 'ਚ ਬਰਫ਼ ਹੀ ਬਰਫ਼ ਆ। ਆਹ ਜਿਹੜਾ ਆਹ ਖੁਰਿਆ ਪਿਆ ਹੈਗਾ ਸਾਰਾ, ਉਹ ਦੇਖੋ ਬਰਫ਼ ਪਈ ਹੈਗੀ, ਆਹ ਬਰਫ਼ ਪਈ ਹੈ। ਇੱਥੋਂ ਬਰਫ਼ ਸਟਾਰਟ ਹੋ ਗਈ ਤੇ ਸੜਕਾਂ ਵੀ ਗਿੱਲੀਆਂ ਹੋਣਗੀਆਂ ਕਿਉਂਕਿ ਬਰਫ਼ ਖੁਰ ਰਹੀ ਆ ਥੋੜ੍ਹੀ ਬਹੁਤ। ਬਰਫ਼ਾਂ ਹੀ ਬਰਫ਼ਾਂ। ਹਵਾ ਹੋਰ ਠੰਡੀ ਹੋ ਗਈ ਆ ਤੇ ਠੰਡ ਲੱਗਣ ਲੱਗ ਗਈ ਆ। ਹੱਥ ਠਰਨਗੇ ਬਿਨਾਂ ਦਸਤਾਨਿਆਂ ਤੋਂ।
ਬਰਫ਼ ਲਾਏ ਗਏ ਪਗੜੀ।
ਅੱਛਾ, ਇਹਨੇ ਦੇਖਿਆ ਪਹਿਲੀ ਵਾਰੀ ਨਾ ਆਸਮਾਨ।
ਅੱਛਾ। ਜੀਓਗ੍ਰਾਫੀ ਚ ਹੀ ਦੇਖਿਆ ਵਿਚਾਰਾ।
ਤੈਨੂੰ ਕਿਹਾ ਤੇ ਹੈਗਾ, ਪ੍ਰੈਕਟੀਕਲ ਕਰਵਾਉਣ ਲੱਗੇ ਹੈਗੇ ਆ।
ਬਰਫ਼, ਸੜਕਾਂ ਤੇ ਬਰਫ਼, ਕਿਨਾਰਿਆਂ ਤੇ ਬਰਫ਼, ਕੈਫਿਆਂ ਤੇ ਵੀ ਬਰਫ਼, ਬਰਫ਼ ਹੀ ਬਰਫ਼। ਰਸ਼ ਕਰ ਰੱਖਿਆ ਉਰੇ। ਇੱਥੇ ਤੁਹਾਨੂੰ ਬੂਟ ਵੀ ਕਿਰਾਏ ਤੇ ਮਿਲ ਜਾਂਦੇ ਨੇ। ਇਹ ਹਜੇ ਥੋੜ੍ਹੀ ਬਰਫ਼ ਆ, ਆਪਾਂ ਇਸ ਤੋਂ ਅੱਗੇ ਹੋਰ ਜ਼ਿਆਦਾ ਬਰਫ਼ 'ਚ ਜਾ ਰਹੇ ਹਾਂ। ਗੱਡੀਆਂ ਵੀ ਬਰਫ਼ਾਂ ਦੇ ਉੱਤੇ ਖੜ੍ਹਾ ਰੱਖੀਆਂ ਨੇ। ਕਿਆ ਬਾਤਾਂ ਨੇ, ਉਤਲੇ ਲੱਭਦੀ ਗੱਲ ਬਾਤ ਹੋਈ ਪਈ ਆ। ਇਨੋਵਾ ਖੜ੍ਹਾ ਰੱਖੀ ਆ ਬਰਫ਼ ਦੇ ਉੱਤੇ। ਸ਼ੂਜ਼ ਇਹਨਾਂ ਨੇ ਪਾ ਰੱਖਿਆ, ਇਹ ਇੱਥੇ ਰੈਂਟ 'ਤੇ ਮਿਲ ਜਾਂਦੇ ਆ, ਪਰ ਆਪਾਂ ਨੂੰ ਰੈਂਟ 'ਤੇ ਸ਼ੂਅ ਲੈਣ ਦੀ ਲੋੜ ਹੈ ਨਹੀਂ। ਆਹ ਗੱਡੀ ਬਰਫ਼ 'ਤੇ ਖੜ੍ਹਾ ਰੱਖੀ ਆ, ਇਹ ਗੱਡੀਆਂ ਚੱਲਦੀਆਂ ਬਰਫ਼ 'ਚ। ਕੁੱਲ ਮਿਲਾ ਕੇ ਅਸੀਂ ਟ੍ਰੈਫਿਕ 'ਚ ਫਸ ਚੁੱਕੇ ਹਾਂ। ਗੱਡੀ ਸਾਡੀ ਪਿੱਛੇ ਆ ਗਈ ਤੇ ਅੱਗੇ ਵੀ ਦੇਖੋ ਟ੍ਰੈਫਿਕ ਹੀ ਟ੍ਰੈਫਿਕ ਆ, ਕਿਉਂਕਿ ਇਹ ਲਗਭਗ ਅਸੀਂ ਉੱਥੇ ਪਹੁੰਚ ਗਏ ਹਾਂ ਜਿੱਥੋਂ ਘੁੰਮਣ ਵਾਲਾ ਏਰੀਆ ਸ਼ੁਰੂ ਹੁੰਦਾ ਗਾ। ਇਸ ਕਰਕੇ ਇੱਥੇ ਹੁਣ ਅਸੀਂ ਟ੍ਰੈਫਿਕ ਦੇ ਵਿੱਚ ਫਸੇ ਹੋਏ ਹਾਂ। ਕਿੰਨਾ ਟਾਈਮ ਲੱਗੂਗਾ ਕੁਛ ਕਹਿ ਨਹੀਂ ਸਕਦੇ, ਪਰ ਅਸੀਂ ਸਬਰ ਨਾਲ ਰੁਕੇ ਹੋਏ ਹਾਂ, ਵੇਟ ਕਰ ਰਹੇ ਹਾਂ। ਬਰਫ਼ ਵੀ ਜ਼ਿਆਦਾ ਪੁਰਾਣੀ ਨਹੀਂ ਹੈਗੀ, ਤਾਜ਼ੀ ਤਾਜ਼ੀ ਪਈ ਹੋਈ ਹੈਗੀ। ਗੋਲਾ ਬਣਾਈਏ ਇਹਦਾ, ਹਾਂ ਕੀਤਾ ਜਾ ਸਕਦਾ ਕੁਛ, ਬਣ ਗਿਆ ਗੋਲਾ। ਬਰਫ਼ ਦੇ ਵਿੱਚ ਬਹਿ ਕੇ ਚਾਹ ਪਾਣੀ, ਕੌਫੀ, ਬਿਸਕੁਟ ਖਾਓ, ਪੀਓ, ਐਸ਼ ਕਰੋ, ਮਜ਼ੇ ਹੀ ਮਜ਼ੇ। ਲਓ ਜੀ, ਆਪਾਂ ਪਹੁੰਚ ਗਏ ਆ ਪਾਰਕਿੰਗ 'ਚ। ਗੱਡੀ ਇੱਥੇ ਆਪਾਂ ਪਾਰਕ ਕਰਤੀ ਆ, ਇਹ ਖੜ੍ਹੀ ਆ ਆਪਣੀ ਗੱਡੀ। ਹੁਣ ਇੱਥੋਂ ਜਿਹੜਾ ਅੱਗੇ ਜਾਣ ਦਾ, ਜਾਂ ਤਾਂ ਇਹਨਾਂ ਦੀਆਂ ਗੱਡੀਆਂ 'ਤੇ, ਰੈਂਟਲ ਵਾਲੀਆਂ 'ਤੇ ਜਾਣਾ ਪੈਣਾ, ਕਿਉਂਕਿ ਉੱਪਰ ਜਾਂਦੀ ਆ 4x4 ਗੱਡੀ। ਉੱਥੋਂ ਸੜਕ ਤੋਂ ਸਾਈਡ 'ਤੇ ਪਾਰਕਿੰਗ 'ਤੇ ਕਰਤਾ, ਕਹਿੰਦੇ ਵੀ 4x4 ਹੈਗੀ ਆ ਤਾਂ ਉੱਪਰ ਜਾਓ, ਨਹੀਂ ਤੁਸੀਂ ਨਹੀਂ ਜਾ ਸਕਦੇ ਉੱਪਰ। ਤੇ ਹੁਣ ਇੱਥੋਂ ਆਪਾਂ ਪੈਦਲ ਚੱਲ ਕੇ ਜਾਵਾਂਗੇ। ਦੋ ਤਿੰਨ ਆਪਸ਼ਨ ਹੈਗੀਆਂ। ਇੱਕ ਤਾਂ ਆਹ ਦੇਖੋ, ਆਹ ਮੋਟਰਸਾਈਕਲ ਜਿਹੇ ਹੈ, ਜਾਂ ਤਾਂ ਤੁਸੀਂ ਇਹਦੇ 'ਤੇ ਉੱਪਰ ਜਾ ਸਕਦੇ ਹੋ ਤੇ ਜਾਂ ਫਿਰ ਤੁਸੀਂ ਖੱਚਰਾਂ 'ਤੇ ਜਾ ਸਕਦੇ ਹੋਗੇ। ਆਹ ਦੇਖੋ, ਆਹ ਖੱਚਰ ਇਹ ਛੱਡ ਛੁੱਡ ਕੇ ਆ ਰਹੇ ਨੇਗੇ ਤੇ ਇਹਨਾਂ ਦੇ ਉੱਪਰ ਬਹਿ ਕੇ ਤੁਸੀਂ ਜਾ ਸਕਦੇ ਹੋ ਉੱਪਰ ਤੱਕ।
ਪਰ ਆਪਾਂ ਨੂੰ ਕਾਹੇ ਦੀ ਲੋੜ ਨਹੀਂ, ਆਪਾਂ ਤੁਰ ਕੇ ਜਾਣਾ। ਆਪਾਂ ਇੱਥੋਂ ਬਸ ਇਕੱਲੇ ਬੂਟ ਲੈ ਲੈਣੇ ਆ ਬਰਫ਼ ਵਾਲੇ, ਉਹ ਰਬੜ ਵਾਲੇ ਹੁੰਦੇ ਆ ਜਿਹੜੇ, ਉਹ ਵੀ ਇਸ ਕਰਕੇ ਕਿਉਂਕਿ ਆਪਣੇ ਬੂਟ ਸਪੋਰਟਸ ਨੇਗੇ, ਇਹ ਗਿੱਲੇ ਹੋ ਜਾਣਗੇ, ਖਰਾਬ ਹੋ ਜਾਣਗੇ, ਇਸ ਕਰਕੇ। ਬਾਕੀ ਆਪਾਂ ਚੱਲਦੇ ਹਾਂ, ਫਿਰ ਦਿਖਾਉਣੇ ਆ ਤੁਹਾਨੂੰ ਮਾਹੌਲ। ਮਾਹੌਲ ਇੱਕ ਨੰਬਰ। ਮੈਂ ਵਾਰੀ ਵਾਰੀ ਰਿਕੁਐਸਟ ਕਰਦਾ ਰਹਿਣਾ ਵੀ ਖਾਓ ਪੀਓ, ਐਸ਼ ਕਰੋ, ਕੁਛ ਮਰਜ਼ੀ ਕਰੋ, ਪਰ ਗੰਦ ਨਾ ਪਾਓ ਯਾਰ। ਆਹ ਜਿਹੜਾ ਗੰਦ ਖਿਲਾਰਦੇ ਨੇ, ਇਹ ਬਹੁਤ ਗੰਦਾ ਲੱਗਦਾ ਗਾ। ਇਹੀ ਜਗ੍ਹਾ ਕਲੀਨ ਹੁੰਦੀ ਨਾ, ਕਿੰਨੀ ਸੋਹਣੀ ਲੱਗਣੀ ਸੀਗੀ, ਤੇ ਆਹ ਹੁਣ ਕੂੜਾ ਕਰਕਟ ਖਿਲਾਰਿਆ ਹੋਇਆ ਹੈਗਾ, ਇਹ ਬਹੁਤ ਗੰਦਾ ਲੱਗਦਾ ਹੈਗਾ। ਕਿਰਪਾ ਕਰਕੇ ਸਿਰਫ ਆਪਣਾ ਜਿਹੜਾ ਹੁੰਦਾ, ਤੁਸੀਂ ਖਾ ਰਹੇ ਹੋ, ਪੀ ਰਹੇ ਹੋ, ਆਪਦੀ ਯੂਜ਼ ਵਾਲਾ ਡਿਸਪੋਜ਼ਲ ਉਹੀ ਡਸਟਬਿਨ 'ਚ ਪਾ ਦਿਆ ਕਰੋ। ਲਗਭਗ ਹਰੇਕ ਜਗ੍ਹਾ ਡਸਟਬਿਨ ਹੁੰਦੀ ਹੁੰਦੀ ਹੈ, ਇਹਨਾਂ ਕੋਲ ਵੀ ਆ ਡਸਟਬਿਨ ਹੈਗਾ ਆ, ਤੇ ਤੁਸੀਂ ਡਸਟਬਿਨ 'ਚ ਪਾ ਸਕਦੇ ਹੋ ਜਾਂ ਫਿਰ ਕਿਸੇ ਲਿਫਾਫੇ ਵਗੈਰਾ 'ਚ ਪਾ ਲਓ, ਬਾਅਦ 'ਚੋਂ ਜਿੱਥੇ ਡਸਟਬਿਨ ਮਿਲਦਾ ਉੱਥੇ ਪਾ ਸਕਦੇ ਹੋ। ਦੇਖੋ ਆਹ ਮੋਟਰਸਾਈਕਲ ਜੇ ਹੈਗੇ ਆ, ਇਹਨਾਂ ਦੇ ਬਹਿ ਕੇ ਇੱਦਾਂ ਲੋਕ ਜਾਂਦੇ ਨੇਗੇ। ਡਰਾਈਵਰ ਆਪਦਾ ਹੁੰਦਾ ਇਹਨਾਂ ਦਾ, ਆਪ ਲੈ ਕੇ ਜਾਂਦੇ ਆ ਇਹ ਉੱਪਰ ਤੱਕ ਤੇ ਘੁਮਾ ਕੇ ਲਿਆਉਂਦੇ ਹੈਗੇ ਉਹ ਗਾਹਾਂ ਤੱਕ, ਉਹ ਉੱਪਰ ਤੱਕ ਜਾਂਦੇ ਹੈਗੇ। ਵੀਰ ਜੀ, ਕਿਹੜੇ ਪਾਸੇ ਲੁੱਕ ਪਾਉਣੀ ਆ?
ਮੈਂ ਭਾਈ ਠੇਕੇਦਾਰ ਆ, ਮੈਂ ਗਾਈਡ ਕਰਨਾ ਇਹਨਾਂ ਨੂੰ ਸਾਰਿਆਂ ਨੂੰ।
ਠੀਕ ਆ, ਓਕੇ। ਆਪਾਂ ਵੀ ਪਾਉਣ ਲੱਗੇ ਆ ਲੁੱਕ ਵਾਲੇ ਸ਼ੂਜ਼, ਫਿਰ ਚੱਲਦੇ ਆ ਅੱਗੇ ਕੰਮਕਾਰ ਕਰਨ।
ਚੱਕਰ ਕੀ ਹੈ, ਇੱਕ ਪੈਰ ਛੋਟਾ ਹੀ ਲੱਗੀ ਜਾਂਦਾ। ਹੋ ਗਿਆ ਸਭ, ਹੋ ਗਿਆ।
8 ਨੰਬਰ ਸ਼ੂਜ਼। ਮੈਨੂੰ ਗਰਮ ਸ਼ੂਜ਼ ਮਿਲ ਗਏ ਬਾਈ। ਲੁੱਕ ਪਾਉਣ ਲਈ ਮੈਂ ਬਿਲਕੁਲ ਤਿਆਰ ਬਰ ਤਿਆਰ ਆ। ਬੂਟ ਆਪਾਂ ਪਾ ਲਿਆ, ਕੋਈ ਚੱਕਰ ਨਹੀਂਗਾ। ਹੁਣ ਆਪਾਂ ਚੱਲਦੇ ਆਂਗੇ ਕੰਮ ਤੇ। ਲਓ ਜੀ, ਮਨਾਲੀ ਆਪਾਂ ਬਰਫਾਂ ਦੇ ਵਿੱਚ ਪਹੁੰਚ ਚੁੱਕੇ ਹਾਂ। ਜਿਹੜੀ ਜ਼ਿਆਦਾ ਬਰਫ਼ ਹੈਗੀ ਆ, ਉਹ ਹੈਗੀ ਆ ਉੱਥੇ ਉੱਪਰ ਜਾਂ ਉਸ ਸਾਈਡ ਦੀ ਉੱਪਰ, ਪਰ ਆਪਾਂ ਕਰਨਾ ਸ਼ੂਟ, ਇਸ ਲਈ ਆਪਾਂ ਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ। ਉੱਥੇ ਜੇ ਤੁਸੀਂ ਬਰਫ਼ 'ਚ ਜਾਣਾ ਹੈ ਘੁੰਮਣਾ, ਘੁੰਮ ਸਕਦੇ ਹੋ, ਸੋਹਣਾ ਮਾਹੌਲ ਹੈਗਾ ਬਰਫ਼ 'ਚ, ਪਰ ਆਪਾਂ ਉੱਥੇ ਜਾਣਾ ਨਹੀਂ। ਆਪਾਂ ਨੂੰ ਇੱਕ ਜਗ੍ਹਾ ਚਾਹੀਦੀ ਹੈਗੀ ਖਾਲੀ ਜਿਹੀ, ਜਿੱਥੇ ਜ਼ਿਆਦਾ ਰਸ਼ ਨਾ ਹੋਵੇ। ਉੱਪਰ ਰਸ਼ ਹੋਊਗਾ ਬਹੁਤ ਜ਼ਿਆਦਾ, ਇਸ ਲਈ ਆਪਾਂ ਇੱਥੇ ਨੇੜੇ ਤੇੜੇ ਕੁਛ ਨੀਚੇ ਆ ਲੋਕੇਸ਼ਨਾਂ 'ਤੇ ਦੇਖ ਰਹੇ ਹਾਂਗੇ। ਤੇ ਜਿਹੜਾ ਸਪੈਸ਼ਲ ਚੀਜ਼ ਹੈ, ਇੱਥੇ ਇੰਨੇ ਲੋਕ ਆ ਰਹੇ ਆ ਘੁੰਮਣ ਨੂੰ, ਕੁਛ ਉੱਦਾਂ ਬਾਹਲਾ ਕੁਛ ਹੈ ਨਹੀਂ ਗਾ। ਮੇਨ ਸਿਰਫ ਬਰਫ਼ ਆ ਗਈ, ਉੱਪਰ ਬਰਫ਼ ਆ ਗਈ, ਅਤੇ ਕੁਛ ਇੱਥੇ ਨੀਚੇ ਐਕਟੀਵਿਟੀਆਂ ਤੁਸੀਂ ਕਰ ਸਕਦੇ ਹੋ, ਜਿਵੇਂ ਉਹ ਤਾਰਾਂ ਜਿਹੀਆਂ ਵਾਲਾ ਗਾ, ਜਾਂ ਘੋੜਿਆਂ 'ਤੇ ਚੜ੍ਹ ਸਕਦੇ ਹੋ, ਜਾਂ ਫਿਰ ਉਹ ਪੈਰਾਗਲਾਈਡਿੰਗ ਵਗੈਰਾ। ਇੱਥੇ ਨੇੜੇ ਤੇੜੇ ਸਾਰੀਆਂ ਲੋਕੇਸ਼ਨਾਂ ਹੈਗੀਆਂ, ਘੁੰਮ ਸਕਦੇ ਹੋ ਤੁਸੀਂ। ਬਾਕੀ ਬਸ ਆਹ ਮਾਹੌਲ ਦੇਖੋ, ਮਾਹੌਲ ਇੱਕ ਨੰਬਰ ਹੈਗਾ। ਇੱਧਰ ਆ ਫਿਰਦੇ ਆ ਲੋਕ ਵਾਧੂ, ਘੁੰਮਦੇ ਫਿਰ ਰਹੇ ਨੇਗੇ, ਤੇ ਕੁਛ ਇੱਥੇ ਨੀਚੇ ਬੈਠੇ ਆ, ਜਿਵੇਂ ਆਹ ਅੰਕਲ ਹੋਰੀ ਬੈਠੇ ਨੇਗੇ, ਇਹ ਆਪਦਾ ਪ੍ਰੋਗਰਾਮ ਬਣਾਈ ਬੈਠੇ ਆ, ਪੈਗ ਪਗ ਲਾ ਰਹੇ ਨੇ। ਲੁੱਕ ਵਾਲੇ ਬੂਟਾਂ ਦਾ ਇੱਕੋ ਫਾਇਦਾ ਗਾ ਵੀ ਬਰਫ਼ 'ਚ ਨਹੀਂ, ਬਰਫ਼ 'ਚ ਗਿੱਲੇ ਨਹੀਂ ਹੁੰਦੇਗੇ। ਸਲਿੱਪ ਤਾਂ ਇਹ ਕਰਦੇ ਆ, ਪਰ ਬਰਫ਼ 'ਚ ਗਿੱਲੇ ਨਹੀਂ ਹੁੰਦੇਗੇ। ਸਭ ਤੋਂ ਮਾੜੀਆਂ ਗੱਲਾਂ ਆਹ ਨੇਗੀਆਂ, ਖਾ ਪੀ ਕੇ ਜਿਹੜਾ ਗੰਦ ਪਾ ਕੇ ਜਾਂਦੇ ਆ।
ਘਟੀਆਪਣ ਹੈਗਾ ਇਹ। ਕਮ ਸੇ ਕਮ ਜਿੱਥੇ ਘੁੰਮ ਰਹੇ ਹੋ, ਗੰਦ ਤਾਂ ਨਾ ਪਾਓ। ਸਫਾਈ ਤਾਂ ਨਹੀਂ ਕਰਨੀ, ਉਹ ਤਾਂ ਪਤਾ ਹੀ ਹੁੰਦਾ ਆ। ਬਾਈ ਹੈਲਮਟ ਪਾ ਕੇ ਘੁੰਮ ਰਿਹਾ ਹੈਗਾ, ਸਹੀ ਆ, ਨਾਟ ਬੈਡ। ਚਲੋ ਜੀ, ਆਪਾਂ ਹੋਰ ਉੱਪਰ ਜਾਣਾਗਾ ਕਿਉਂਕਿ ਇੱਥੇ ਬਰਫ਼ ਹਾਲੇ ਘੱਟ ਆ ਗਈ, ਆਪਾਂ ਹੋਰ ਜ਼ਿਆਦਾ ਬਰਫ਼ 'ਚ ਜਾਣਾਗਾ। ਆਹ ਰਸਤਿਆਂ ਦੇ ਉੱਤੋਂ ਦੀ ਆਪਾਂ ਜਾ ਰਹੇ ਹਾਂ। This is risky ਵੇ, ਪਰ ਕੋਈ ਚੱਕਰ ਨਹੀਂ। ਚਲੋ ਚਲੋ, ਹੋਰ ਜ਼ਿਆਦਾ ਬਰਫ਼ 'ਚ ਪਹੁੰਚ ਗਏ ਆਪਾਂ। ਠੰਡਾ ਹੋ ਰਿਹਾ। ਜੇ ਤੁਸੀਂ ਫੋਟੋ ਕਰਵਾਉਣੀ ਆ ਤਾਂ ਕਰਵਾ ਸਕਦੇ ਹੋ, ਪਰ ਆਪਾਂ ਨੀ ਫੋਟੋ ਕਰਾਉਣੀ ਹੈਗੀ। ਆਹ ਦੇਖੋ, ਰੌਲੇ ਗੋਲੇ ਚੱਲ ਰਹੇ ਆ। ਸ਼ੂਟ ਕਰੀਏ ਸਟਾਰਟ। ਸਭ ਤੋਂ ਪਹਿਲਾਂ ਕੈਮਰਾ, ਫਿਰ ਲੈਂਸ ਲਾ ਲਈਏ। ਲੈਂਸ ਕਿਹੜਾ ਲਾਉਣਾ ਆਪਾਂ? 35। ਮੌਸਮ ਕੁੱਲ ਮਿਲਾ ਕੇ ਹੋਣ ਚੱਲਿਆ ਖਰਾਬ, ਬੱਦਲ ਆ ਗਿਆ ਉਸ ਸਾਈਡ ਤੋਂ। ਪਹਿਲਾਂ ਸੀਗਾ ਵਧੀਆ ਮਾਹੌਲ ਤੇ ਬੂੰਦਾਬਾਂਦੀ ਤਾਂ ਹੋਣ ਲੱਗ ਗਈ ਆ। ਕੈਮਰਾ ਸੈਟਅਪ ਹੋ ਗਿਆ। ਠੰਡ ਵੱਧ ਗਈ ਆ, ਮਾਹੌਲ ਬਣ ਗਿਆ। ਕਣੀਆਂ ਕਣੀਆਂ ਜਿਹੀਆਂ ਆ ਰਹੀਆਂ ਨੇ, ਪਰ ਇਹ ਕਣੀਆਂ ਥੋੜੇ ਟਾਈਮ 'ਚ ਹੀ ਬਰਫ਼ ਬਣ ਕੇ ਡਿੱਗਣੀ ਆ। ਸੋ ਹੋ ਗਈ ਸਟਾਰਟ। ਕਿਆ ਬਾਤਾਂ ਨੇ, ਆ ਡਿੱਗ ਰਹੀ ਆ ਬਰਫ਼। ਥੋੜੀ ਥੋੜੀ ਬਰਫ਼ ਕੱਪੜਿਆਂ ਤੇ ਵੀ ਆ ਗਈ ਆ। ਲਾਈਫ ਦਾ ਪਹਿਲਾ ਐਕਸਪੀਰੀਅੰਸ ਰਿਹਾ, ਡਿੱਗਦੀ ਬਰਫ਼ ਅੱਖਾਂ ਨਾਲ ਵੇਖੀ ਆ। ਆਹ ਜਿਹੜੀਆਂ ਪਿੱਛੇ ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਦੇਖ ਰਹੇ ਹੋ ਤੁਸੀਂ, ਆਹ ਦੇਖੋ, ਆਹ ਡਿੱਗ ਰਹੀ ਆ, ਇਹ ਸਾਰੀ ਬਰਫ਼ ਆ। ਹੱਥ ਸੰਮ ਹੋ ਰਹੇ ਨੇਗੇ। ਹੁਣ ਆਪਾਂ ਸ਼ੂਟ ਕਰਨ ਲੱਗੇ ਹਾਂ। ਆਪਾਂ ਆਏ ਹਾਂ ਬਰਫ਼ਬਾਰੀ ਲੋਕੇਸ਼ਨ 'ਤੇ। ਆਪਾਂ ਨੂੰ ਜਿਹੜੀ ਗਾਣੇ ਦੀ ਰਿਕੁਆਇਰਮੈਂਟ ਸੀ, ਉਹਦੇ ਹਿਸਾਬ ਨਾਲ ਬਰਫ਼ ਪਲੱਸ ਬੈਕਗਰਾਊਂਡ ਗਰੀਨਰੀ ਚਾਹੀਦੀ ਸੀਗੀ। ਇੱਥੇ ਬਰਫ਼ ਵੀ ਹੈਗੀ ਆ, ਬੈਕਗਰਾਊਂਡ 'ਚ ਗਰੀਨਰੀ ਵੀ ਦਿਖ ਰਹੀ ਆ। ਉਹ ਸੀਨ ਆਪਾਂ ਨੂੰ ਚਾਹੀਦਾ ਸੀ, ਉਹ ਆਪਾਂ ਨੂੰ ਲੋਕੇਸ਼ਨ ਇੱਥੇ ਮਿਲੀ ਆ ਕੇ। ਡਾਇਰੈਕਟਰ ਸਾਹਿਬ ਇੰਸਟਰਕਸ਼ਨ ਦੇ ਰਹੇ ਨੇਗੇ, ਉਸ ਅਕੋਰਡਿੰਗ ਆਪਾਂ ਸ਼ੂਟ ਕਰ ਰਹੇ ਹਾਂਗੇ। ਇਹ Song 84 Hans production 'ਤੇ ਆਉਣਾ ਗਾ। YouTube 'ਤੇ ਤੁਸੀਂ ਸਰਚ ਕਰ ਲਿਓ ਜਦੋਂ ਇਹ ਗਾਣਾ ਆਊਗਾ। ਆਪਾਂ ਇਸ ਗਾਣੇ ਦਾ ਲਿੰਕ ਆਪਣੇ ਚੈਨਲ 'ਤੇ ਵੀ ਦੇ ਦੇਵਾਂਗੇ, ਤੁਸੀਂ ਜ਼ਰੂਰ ਦੇਖਿਓ ਤੇ ਦੱਸਿਓ ਆਊਟਪੁੱਟ ਕਿੱਦਾਂ ਨਿਕਲੀ ਆ। ਆਏ ਆਏ ਜੀ ਮਾਹੌਲ ਹੋ ਗਿਆ, ਠੰਡ ਬਹੁਤ ਆ ਗਈ।
ਉਹ ਕੈਮਰਾ।
ਕੈਮਰਾ ਬਾਈ, ਮਜ਼ਾਕ ਹੋ ਗਿਆ, ਕੋਈ ਗੱਲ ਨਹੀਂ ਹੁਣ ਕਰ। ਆਏ ਤੋਂ ਆਪਣਾ ਸ਼ੂਟ ਡਨ ਹੋ ਗਿਆ, ਹੁਣ ਜਾਣਾ ਨੈਕਸਟ ਲੋਕੇਸ਼ਨ ਤੇ। ਠੰਡ ਬਹੁਤ ਆ, ਹੋ ਰਿਹਾ ਹੈਗਾ ਵਧੀਆ ਵਧੀਆ ਤੇ ਸਲਿੱਪਿੰਗ ਸਲਿੱਪਿੰਗ ਹੋ ਰਹੀ ਆ। ਲੋਕਾਂ ਵਾਲੇ ਬੂਟ ਵੀ ਠੰਡੇ ਹੋ ਗਏ, ਪਰ ਗਿੱਲੇ ਨਹੀਂ ਹੋਏ, ਚਲੋ ਬਚਤ ਰਹਿ ਗਈ। ਬਰਫ਼ਬਾਰੀ ਵੀ ਦੇਖ ਲਈ ਆ, ਲੋਕ ਘੁੰਮ ਰਹੇ ਨੇ। ਆ ਛਤਰੀ ਕੋਈ ਸੁੱਟ ਗਿਆ ਨਹੀਂ ਕਿਸੇ ਦੀ ਆ, ਚਲ ਕੋਈ ਨਾ, ਚੱਕਣੀ ਨਹੀਂ ਹੈਗੀ ਆਪਾਂ। ਸੋਹਣਾ ਸੋਹਣਾ ਮਾਹੌਲ। ਵਲੌਗ ਦੇਖ ਕੇ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ, ਜ਼ਰੂਰ ਦੱਸਿਓ। ਮਾਹੌਲ ਬਣ ਰਿਹਾ, ਠੰਡ ਲੱਗ ਰਹੀ ਆ। ਜੇ ਨਹੀਂ ਲੱਗੀ ਤਾਂ ਫਿਰ ਇੱਥੇ ਆ ਜਾਓ, ਸਾਡੇ ਨਾਲ ਘੁੰਮ ਸਕਦੇ ਹੋ। ਬਟ ਇੱਥੋਂ ਜੇ ਥੱਲੇ ਜਾਵਾਂਗੇ ਤਾਂ ਸਲਿੱਪ ਹੋਊਗਾ। ਹੁਣ ਫਿਰ ਬਾਕੀ ਚੱਲਦੇ ਹਾਂ, ਦੇਖੀ ਜਾਊ।
ਵੀਰੇ, ਮੇਰੀ ਕੋਈ ਫਿਕਰ ਹੈ ਨਹੀਂਗੀ, ਗਲਤ ਗੱਲਾਂ ਨੇ ਤਾਂ।
ਨਹੀਂ, ਉੱਤੋਂ ਟੇਢੇ ਪੈਰ ਕਰਕੇ ਹੋਣਾ। ਭਾਈ ਨੂੰ ਭਾਈ ਮਾਊਂਟੇਨ ਡਿਊ ਪੀਣੇ ਆ ਸਾਰਿਆਂ ਨੂੰ। ਡਰ ਕੇ ਆਗੇ ਜੀਤ ਹੈ। ਪੈਰ ਟੇਢੇ ਕਰ।
ਆ ਦੇਖੋ, ਇੱਥੇ ਸਾਰਾ ਟਰੈਵਲ ਮਾਹੌਲ ਆ। ਟਰੈਵਲ ਜਿਹੜੇ ਘੁੰਮਣ ਫਿਰਨ ਆਉਂਦੇ ਨੇ, ਗੱਡੀਆਂ ਗੁੱਡੀਆਂ ਲੱਗੀਆਂ ਹੋਈਆਂ ਨੇਗੀਆਂ। ਉਹ ਦੇਖੋ ਦੂਰ ਤੱਕ ਸਾਰਾ ਇੱਥੇ ਇਕੱਠ ਵੱਠ ਬਹੁਤ ਆ, ਕਿਉਂਕਿ ਹੁਣ ਮੌਸਮ ਵਧੀਆ ਚੱਲੀ ਜਾਂਦਾ ਹੈਗਾ ਤੇ ਉਤੋਂ ਬਰਫ਼ ਵੀ ਬਰਫ਼ ਆ ਗਈ।
ਗੱਡੀਆਂ।
ਆਹ ਦੇਖੋ, ਹੁਣੇ ਥੋੜਾ ਟਾਈਮ ਪਹਿਲਾਂ ਮੌਸਮ ਵਧੀਆ ਸੀਗਾ, ਹੁਣ ਫੇਰ ਦੁਬਾਰਾ ਬਰਫ਼ ਪਊਗੀ। ਆਹ ਦੇਖੋ, ਬੱਦਲ ਆ ਗਏ ਨੇਗੇ ਵਾਹਵਾ। ਥੋੜਾ ਟਾਈਮ ਮੌਸਮ ਵਧੀਆ ਰਹਿੰਦਾ ਇੱਥੇ, ਥੋੜਾ ਟਾਈਮ ਬਾਅਦ ਫੇਰ ਬਰਫ਼ ਪੈਣ ਲੱਗ ਜਾਂਦੀ ਆ। ਬਰਫ਼ ਧੁੱਪ ਬਰਫ਼ ਧੁੱਪ ਬਰਫ਼ ਧੁੱਪ, ਐਂ ਚੱਲਦਾ ਰਹਿੰਦਾ। ਧੁੱਪ ਹਲਕੀ ਫੁਲਕੀ ਦਿਖਦੀ ਆ ਕਦੇ ਕਦੇ, ਪਰ ਹੁਣ ਪੈਣ ਲੱਗੀ ਆ ਬਰਫ਼। ਆਹ ਦੇਖੋ, ਸਟਾਰਟ ਹੋ ਗਿਆ। ਮਨਾਲੀ 'ਚ ਆਪਾਂ ਜਾ ਰਹੇ ਹਾਂ, ਸ਼ੂਟ ਕਰ ਰਹੇ ਸੀਗੇ, ਸ਼ੂਟ ਥੋੜ੍ਹਾ ਹੀ ਹੋਇਆ ਹੈਗਾ। ਉਸ ਤੋਂ ਬਾਅਦ ਹੋਰ ਲੋਕੇਸ਼ਨ 'ਤੇ ਜਾਣਾ ਸੀਗਾ ਅਤੇ ਮੀਂਹ ਸ਼ੁਰੂ ਹੋ ਗਿਆ। ਮੀਂਹ ਕਾਫੀ ਜ਼ਿਆਦਾ ਪੈ ਰਿਹਾ ਹੈਗਾ ਅਤੇ ਇਸ ਕਰਕੇ ਮੀਂਹ ਦੇ ਵਿੱਚ ਫਿਰ ਆਪਾਂ ਸ਼ੂਟ ਕਰ ਨਹੀਂ ਸਕਦੇ ਸੀਗੇ ਅਤੇ ਇਸ ਲਈ ਫਿਰ ਆਪਾਂ ਆਪਣੇ ਰਹਿਣ ਬਸੇਰੇ 'ਤੇ ਵਾਪਸ ਆ ਗਏ ਅਤੇ ਹੁਣ ਬਾਰਿਸ਼ 'ਚ ਥੋੜ੍ਹੇ ਥੋੜ੍ਹੇ ਭਿੱਜਦੇ ਜਾ ਰਹੇ ਹਾਂਗੇ। ਮਨਾਲੀ ਦਾ ਨਜ਼ਾਰਾ, ਬਾਰਿਸ਼ ਹੋ ਰਹੀ ਹੈ ਹਲਕੀ ਫੁਲਕੀ ਅਤੇ ਕੁਛ ਲੋਕਾਂ ਕੋਲ ਛਾਤਰੀਆਂ ਨੇ, ਕੁਛ ਆਪਣੇ ਵਰਗੇ ਇੱਦਾਂ ਹੀ ਜਾ ਰਹੇ ਨੇ, ਆਪਾਂ ਵੀ ਇੱਦਾਂ ਹੀ ਜਾ ਰਹੇ ਹਾਂ। ਠੰਡ ਵੱਧ ਰਹੀ ਹੈਗੀ ਅਤੇ ਸੰਭਾਵਨਾ ਹੈਗੀ ਆ ਵੀ ਅੱਜ ਰਾਤ ਨੂੰ ਇੱਥੇ ਵੀ ਬਰਫ਼ ਪੈ ਜੇ। ਮੌਸਮ ਵੈਸੇ ਦੱਸ ਰਿਹਾ ਬਰਫ਼ ਦਾ ਹਿਸਾਬ ਕਿਤਾਬ ਜਿਹਾ, ਪਰ ਦੇਖਦੇ ਹਾਂ ਚਲੋ ਕੀ ਬਣਦਾ ਗਾ। ਕਣੀਆਂ 'ਚ ਭਿੱਜ ਰਿਹਾ ਮਨਾਲੀ ਸ਼ਹਿਰ। ਮਨਾਲੀ ਸ਼ਹਿਰ ਕਣੀਆਂ 'ਚ ਭਿੱਜ ਰਿਹਾ ਆ। ਲਗਾਤਾਰ ਮੀਂਹ ਪੈ ਰਿਹਾ ਪਿਛਲੇ 1-1.5 ਘੰਟੇ ਤੋਂ। ਮੌਸਮ ਦੇ ਹਿਸਾਬ ਨਾਲ ਗੱਲ ਇਹ ਆ ਵੀ ਬਰਫ਼ ਪੈਣੀ ਆ ਅੱਜ ਰਾਤ ਨੂੰ। ਇਹ ਕਹਿੰਦੇ ਮੌਸਮ ਵਾਲੇ ਵੀ ਰਾਤ ਨੂੰ 11 ਤੋਂ ਸਵੇਰੇ 3:30 3 ਵਜੇ ਤੱਕ ਬਰਫ਼ ਬਰਫ਼ ਪੈਣੀ ਆ। ਉਹ ਉੱਪਰ ਤਾਂ ਬਰਫ਼ ਰਾਤ ਵੀ ਪਈ ਸੀਗੀ, ਪਰ ਰਾਤ ਕੀ ਸੀਗਾ, ਟੈਂਪਰੇਚਰ ਲਗਭਗ 5-6 ਡਿਗਰੀ ਤੱਕ ਸੀਗਾ। ਮਨਾਲੀ ਬੈਠੇ ਆ ਠੰਡ 'ਚ, ਬਾਹਰ ਮੀਂਹ ਪੈ ਰਿਹਾ ਹੈਗਾ ਬਹੁਤ ਜ਼ਿਆਦਾ। ਉਹ ਦੇਖੋ, ਮੀਂਹ ਵੀ ਪੈ ਰਿਹਾ। ਕੰਬਲ 'ਚ ਬੈਠਿਆਂ ਨੂੰ ਗਰਮਾ ਗਰਮ ਚੌਲ ਮਿਲ ਰਹੇ ਆ। ਆਹਾ, ਨਜ਼ਾਰਾ, ਆਹਾ, ਕਿਆ ਬਾਤ ਹੈ, ਨਜ਼ਾਰਾ। ਟੈਂਪਰੇਚਰ ਘਟਦਾ ਘਟਦਾ ਜਾ ਰਿਹਾ, ਠੰਡ ਵੱਧਦੀ ਵੱਧਦੀ ਜਾ ਰਹੀ ਆ ਅਤੇ ਅੱਜ ਸਵੇਰੇ ਇਹਨਾਂ ਦੇ ਜਮਾਂ ਉੱਪਰ ਉੱਪਰ ਬਰਫ਼ ਸੀਗੀ ਅਤੇ ਨੀਚੇ ਤੱਕ ਆ ਗਈ ਆ ਬਰਫ਼। ਅਤੇ ਹੁਣ ਇਹ ਬਰਫ਼ ਵੱਧਦੀ ਵੱਧਦੀ ਹੋਰ ਨੀਚੇ ਤੱਕ ਆਊ, ਹੋਰ ਨੀਚੇ ਤੱਕ ਅਤੇ ਨੀਚੇ ਆਊਗੀ ਅਤੇ ਇਹ ਬਰਫ਼ ਇੱਦਾਂ ਹੀ ਵੱਧਦੀ ਜਾਣੀ ਹੈਗੀ। ਇੱਧਰ ਵੀ ਆਹ ਵਾਲੇ ਪਹਾੜ ਵੀ ਹੋਰ ਜ਼ਿਆਦਾ ਚਿੱਟੇ ਹੋ ਗਏ।
ਇੱਧਰ ਅਸੀਂ ਜਾ ਕੇ ਆਏ ਆਂਗੇ, ਘੱਟ ਦਿਖਦੀ ਸੀ ਬਰਫ਼, ਹੁਣ ਇਸ ਤੋਂ ਜ਼ਿਆਦਾ ਬਹੁਤ ਜ਼ਿਆਦਾ ਦਿਖਣ ਲੱਗ ਗਈ ਆ ਬਰਫ਼। ਮਤਲਬ ਕਿ ਸੜਕਾਂ ਵੀ ਉੱਥੋਂ ਵਾਲੀਆਂ ਬਰਫ਼ ਨਾਲ ਭਰ ਚੁੱਕੀਆਂ ਹੋਣਗੀਆਂ। ਠੰਡ ਵੱਧ ਗਈ ਆ। ਇੰਨੀ ਠੰਡ ਦੇ ਵਿੱਚ ਹੁਣ ਆਪਾਂ ਚੱਲੇ ਹਾਂ ਮਾਰਕੀਟ ਕੁਛ ਗਰਮਾ ਗਰਮ ਖਾਣ ਵਾਸਤੇ। ਚੱਲਦੇ ਹਾਂ, ਬਾਰਿਸ਼ ਪੈ ਰਹੀ ਆ ਤੇ ਛਤਰੀ ਦਾ ਇੰਤਜ਼ਾਮ ਵੀ ਕਰਨਾ ਆ, ਨਹੀਂ ਤੇ ਭਿੱਜ ਜਾਂਗੇ ਤੇ ਜੰਮ ਜਾਂਗੇ। ਛਤਰੀ ਇੱਥੇ ਆ ਬਾਈ ਆਪਣੀ?
ਇੱਥੇ ਹੀ ਆ।
ਹਾਂ, ਅਨਲੌਕ ਆ ਇਹ। ਇਹਨੂੰ ਖਿੱਚ।
ਅਨਲੌਕ ਹੀ ਆ ਦੇਖੋ।
ਇੱਕ ਤਾਂ ਅੱਛਾ, ਇਹ ਵੀ ਆ ਮੋਟਰਸਾਈਕਲ ਕਿਰਾਏ ਤੇ ਦਿੰਦੇ ਆ ਨਾ ਇਹ ਵੀ, ਹਨਾ?
ਹਾਂਜੀ।
ਸਹੀ ਆ ਬਾਈ, ਹਿਮਾਲਿਆਣਾ ਰੋਇਲ ਐਨਫੀਲਡ।
ਆਹ ਪਈ ਛਤਰੀ ਆ ਇੱਕ ਅੰਦਰ ਪਈ ਆ ਉਧਰ।
ਹਾਂ, ਉਹਦਾ ਠੀਕ ਆ। ਮੈਂ ਇਹ ਦੇਖ ਰਿਹਾ ਸੀ ਵੀ ਮੋਟਰਸਾਈਕਲ ਕਿਹੜਾ ਲਈਏ ਇਹਨਾਂ ਤੋਂ ਰੈਂਟ ਤੇ। ਆਪਾਂ ਆਹ ਲਵਾਂਗੇ ਹਿਮਾਲਿਆਣ, ਮਾਰਦੇ ਆ। ਬਾਰਿਸ਼ ਕਾਫੀ ਜ਼ਿਆਦਾ ਹੋ ਰਹੀ ਹੈ, ਇਸ ਲਈ ਆਪਾਂ ਛਤਰੀ ਚੁੱਕ ਲਈ ਆ ਹੁਣ, ਕਿਉਂਕਿ ਗਿੱਲੇ ਹੋਏ ਤਾਂ ਫਿਰ ਠੰਡ ਲੱਗਣੀ ਹੈਗੀ ਅਤੇ ਠੰਡ ਪਹਿਲਾਂ ਹੀ ਬਹੁਤ ਜ਼ਿਆਦਾ ਹੈਗੀ। ਅਤੇ ਆਪਣੇ ਨਾਲ ਹੀ ਬੁੱਧਿਸਟ ਮਨਿਸਟਰੀ, ਜਿੱਦਾਂ ਕਿ ਆਪਣੇ ਗੁਰਦੁਆਰਾ ਸਾਹਿਬ ਹੁੰਦਾ ਉਵੇਂ ਇਹਨਾਂ ਦਾ ਬੁੱਧ ਧਰਮ ਦਾ ਧਾਰਮਿਕ ਸਥਾਨ ਹੈਗਾ। ਉੱਥੇ ਆਪਾਂ ਆਏ ਹਾਂ ਹੁਣ। ਆਹ ਦੇਖੋ ਪਿੱਛੇ ਉਹ ਸਾਹਮਣੇ ਹੈਗਾ ਜੀ ਬਰਫਾਂ ਵਾਲੇ ਪਹਾੜ, ਉੱਪਰ ਦੇਖੋ ਚਿੱਟੇ ਚਿੱਟੇ ਹੋ ਗਏ, ਕਿੰਨੀ ਬਰਫ਼ ਪੈ ਗਈ। ਉਹ ਨੀਚੇ ਨੀਚੇ ਆ ਰਹੀ ਹੈ ਬਰਫ਼, ਕਿਉਂਕਿ ਮੌਸਮ ਠੰਡਾ ਹੋਈ ਜਾਂਦਾ ਅਤੇ ਉਹ ਬਰਫ਼ ਵਧੀ ਵਧੀ ਜਾਣੀ ਆ। ਬੁੱਧਿਸਟ ਮਨਿਸਟਰੀ। ਹੁਣ ਆਪਾਂ ਚੱਲਦੇ ਹਾਂ ਅੰਦਰ, ਜੁੱਤੇ ਉਤਾਰ ਕੇ। ਇੱਥੇ ਲਿਖਿਆ ਵੀ ਆ ਸਪੈਸ਼ਲ, ਕਿਰਪਿਆ ਆਪਣੇ ਜੂਤੇ ਸ਼ੂ ਰੈਕ ਮੇਂ ਹੀ ਰੱਖੇਂ। ਆਪਾਂ ਸ਼ੂ ਰੈਕ 'ਚ ਜੁੱਤੇ ਰੱਖ ਕੇ ਫਿਰ ਅੰਦਰ ਚੱਲਦੇ ਹਾਂ, ਦਿਖਾਉਣੇ ਆ ਅੰਦਰੋਂ ਕੀ ਆ। ਇਸ ਮਿਨਿਸਟਰੀ ਦਾ ਜਿਹੜਾ ਹੈਗਾ ਪੂਰੇ ਦਾ ਪੂਰਾ ਇਤਿਹਾਸ ਹੈਗਾ ਆ। ਬੁੱਧ ਜੀ ਦੀ ਉੱਪਰ ਮੂਰਤੀ ਬਣੀ ਹੋਈ ਹੈਗੀ। ਆਹ ਦੇਖੋ, ਡਿਜ਼ਾਈਨਿੰਗ ਸੋਹਣੀ ਬਣੀ ਹੋਈ ਆ। ਜਿਹੜੇ ਆ ਗੋਲ ਨੇ ਘੁਮਾਉਣ ਵਾਲੇ, ਇਹਨਾਂ ਨੂੰ ਪ੍ਰੇਅਰ ਵੀਲ ਕਹਿੰਦੇ ਨੇ। ਇਹਨਾਂ ਨੂੰ ਹੱਥ ਨਾਲ ਘੁਮਾਉਂਦੇ ਜਾਓ ਅਤੇ ਨਾਲ ਆਹ ਵਾਲਾ ਮੰਤਰ ਬੋਲਣਾ ਹੁੰਦਾ, ਓਮ ਮਨੀ ਪਦਮੇ ਹੰਗ। ਅਤੇ ਇਹਨਾਂ ਦਾ ਜਿਹੜਾ ਮੰਨਣਾ ਗਾ ਕਿ ਜਦੋਂ ਆਪਾਂ ਇਹ ਮੰਤਰ ਬੋਲਦੇ ਬੋਲਦੇ ਪ੍ਰੇਅਰ ਵੀਲ ਘੁਮਾਉਂਦੇ ਹਾਂ, ਤਾਂ ਇਹ ਜਿਹੜੇ ਮੰਤਰ ਨੇਗੇ ਉਹ ਹਵਾ 'ਚ ਫੈਲਦੇ ਨੇਗੇ। ਇਹ ਪ੍ਰੇਅਰ ਵੀਲ ਸਥਾਨ ਦੇ ਚਾਰੇ ਪਾਸੇ ਬਣੇ ਹੋਏ ਆਲੇ ਦੁਆਲੇ, ਜਿੱਦਾਂ ਆਪਾਂ ਪਰਿਕਰਮਾ ਕਰਦੇ ਹਾਂ, ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਪਰਿਕਰਮਾ ਕਰਦੇ ਹਾਂ ਦਰਬਾਰ ਸਾਹਿਬ 'ਚ, ਉੱਦਾਂ ਹੀ ਇਹ ਪ੍ਰੇਅਰ ਵੀਲ ਨੇਗੇ, ਉੱਦਾਂ ਹੀ ਪਰਿਕਰਮਾ ਕਰਨੀ ਹੁੰਦੀ ਆ, ਪਰ ਨਾਲ ਨਾਲ ਉਹ ਵਾਲਾ ਮੰਤਰ ਵੀ ਬੋਲਣਾ ਹੁੰਦਾ ਗਾ। ਆਹ ਵਾਲੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇੱਥੇ ਮੋਂਗ ਰਹਿੰਦੇ ਆ। ਮੋਂਗ ਮਤਲਬ ਮੋਂਗਸ, ਮੋਂਗਸ ਬੋਲਦੇ ਆ ਉਹਨਾਂ ਨੂੰ, ਮੋਂਗਸ ਰਹਿੰਦੇ ਨੇ।
ਮੌਂਗਸ। ਹਾਂਜੀ। ਲਾਮਾਸ ਵੀ ਕਹਿ ਦਿੰਦੇ ਉਹਨਾਂ ਨੂੰ।
ਠੀਕ, ਕੀ ਕਹਿੰਦੇ?
ਲਾਮਾਸ।
ਲਾਮਾਜ਼ ਵੀ ਕਹਿੰਦੇ ਆ ਉਹਨਾਂ ਨੂੰ। ਅਤੇ ਜਿਵੇਂ ਆਪਣੇ ਪਾਠੀ ਸਿੰਘ ਹੁੰਦੇ ਨੇਗੇ ਸਿੱਖ ਧਰਮ 'ਚ, ਉਵੇਂ ਬੁੱਧ ਧਰਮ ਦੇ ਵਿੱਚ ਮੋਂਗਸ ਹੁੰਦੇ ਨੇਗੇ ਅਤੇ ਉਹਨਾਂ ਦਾ ਰਹਿਣ ਬਸੇਰਾ ਇੱਥੇ ਹੈਗਾ। ਅਤੇ ਆਹ ਜਿਹੜੀ ਸੰਸਥਾ ਗੀ, ਇਹ ਸੰਸਥਾ ਬਣੀ ਹੋਈ ਹੈਗੀ ਇੱਕ ਇੰਸਟੀਚਿਊਟ ਲਾਈਕ, ਮਤਲਬ ਸਕੂਲ ਵਾਂਗੂ ਹੈਗਾ ਆ। ਅਤੇ ਜਿਵੇਂ ਆਪਾਂ ਸੰਥਿਆ ਕਰਦੇ ਆਂਗੇ, ਉਵੇਂ ਇਹਨਾਂ ਦੀ ਵੀ ਇੱਥੇ ਸੰਥਿਆ ਹੁੰਦੀ ਆ। ਇਹ ਬਣਦੇ ਆ ਜੀ ਲਾਫਿੰਗ।
ਕੌਣ ਸਾ नहीं मिल इसमें कितने पीस हो गए?
एक सिड्डू भैया ना। नहीं नहीं नहीं, आप ये लगाइए।
ਆ ਚੱਕੋ, ਰੋਲ ਕਰਤਾ, ਬਸ ਹੁਣ ਇਹਨੂੰ ਕੱਟ ਦੇਣਗੇ। ਸੌਸ ਨਹੀਂ ਹੁੰਦੀ ਨਾਲ ਇਹਦੇ?
ਨਾ ਨਾ, ਕੌਣ ਸੀ ਹੁੰਦਾ ਖਾ ਕੇ।
ਓਕੇ, ਲਓ ਜੀ, ਆਹ ਲਾਫਿੰਗ ਆਪਾਂ ਖਾ ਕੇ ਦੇਖਦੇ ਹਾਂ ਕੀ ਬਣਦਾ। ਠੰਡਾ ਠੰਡਾ ਗਾ, ਮਿਰਚਾਂ ਵਾਹਵਾ ਨੇ, ਸਵਾਦ ਹੈਗਾ। ਸਵਾਦ ਜਮਾ ਹੈਗਾ, ਜਿਵੇਂ ਆਪਾਂ ਰੋਲ ਮੋਮੋਜ਼ ਖਾਂਦੇ ਹਾਂ ਉਵੇਂ ਦਾ ਹੈਗਾ ਸਵਾਦ, ਪਰ ਹੈਲਦੀ ਆ, ਕੋਈ ਤਲਿਆ ਤੁਲਿਆ ਨਹੀਂ ਹੈਗਾ ਇਹ। ਹਾਂਜੀ, ਹੁਣ ਆਪਾਂ ਘੁੰਮ ਰਹੇ ਹਾਂ ਮਨਾਲੀ ਦੇ ਬਾਜ਼ਾਰਾਂ 'ਚ। ਇਹ ਹੈਗੀ ਆ ਮੇਨ ਮਾਰਕੀਟ ਮਨਾਲੀ ਦੀ, ਵੱਡੀ ਮਾਰਕੀਟ ਜਿਹੜੀ ਨੂੰ ਕਹਿੰਦੇ ਆ। ਮੇਲੇ ਲੱਗੇ ਹੋਏ ਆ, ਆਨੰਦ ਆ ਰਿਹਾ, ਘੁੰਮਦੇ ਫਿਰ ਰਹੇ ਆ ਲੋਕ। ਜ਼ਿਆਦਾਤਰ ਬਾਹਰ ਦੇ ਲੋਕ ਦੇਖਣ ਨੂੰ ਮਿਲਦੇ ਨੇਗੇ, ਮਤਲਬ ਮਨਾਲੀ ਤੋਂ ਬਾਹਰ ਦੇ ਲੋਕ ਜਿਹੜੇ ਘੁੰਮਣ ਆਉਂਦੇ ਨੇਗੇ। ਇੰਨੀ ਠੰਡ ਆ ਗਈ ਤੇ ਆਈਸਕ੍ਰੀਮਾਂ ਖਾਧੀਆਂ ਜਾ ਰਹੀਆਂ ਨੇਗੀਆਂ। ਓਹੋ, ਕੱਲ੍ਹ ਆਪਾਂ ਵੀ ਖਾਧੀ ਸੀ, ਕੋਈ ਨਹੀਂ ਅੱਜ ਵੀ ਖਾਵਾਂਗੇ, ਪਰ ਇੱਕ ਵਾਰੀ ਥੋੜ੍ਹਾ ਜਿਹਾ ਘੁੰਮ ਲਈਏ। ਮੀਂਹ ਪੈ ਰਿਹਾ ਹੈਗਾ। ਜਿਹੜਾ ਹੁਣੇ ਹੁਣੇ ਖਾਧਾ ਨਾ ਆਪਾਂ ਲਾਫਿੰਗ, ਮਿਰਚਾਂ ਉਹਦੇ 'ਚ ਵਾਹਵਾ ਸੀਗੀਆਂ, ਮੱਚ ਗਿਆ। ਪਰ ਨਵੀਂ ਡਿਸ਼ ਇਹ ਮਨਾਲੀ ਦੀ ਲੋਕਲ ਡਿਸ਼ ਹੈਗੀ ਲਾਫਿੰਗ। ਸਵਾਦ ਲੱਗਿਆ, ਵਧੀਆ, ਹੈਲਦੀ ਆ, ਮਤਲਬ ਤਲਿਆ ਵਗੈਰਾ ਨਹੀਂ ਹੈਗਾ ਸੀਗਾ ਕੁਛ, ਪਰ ਮਿਰਚਾਂ ਜ਼ਿਆਦਾ ਸੀ ਥੋੜ੍ਹੇ, ਉਹ ਪ੍ਰੋਬਲਮ ਹੋਈ ਆ। ਤੇ ਸੇਲ ਲੱਗ ਰਹੀ ਆ, ਰੌਲਾ ਗੋਲਾ, ਸੋਹਣਾ ਮਾਹੌਲ ਆ ਕੁੱਲ ਮਿਲਾ ਕੇ। ਹੁਣ ਖਾਣ ਤੇ ਲੱਕ ਬੰਨਿਆ, ਹੁਣ ਖਾਣਾ ਆਇਆ ਸਿੱਧੂ। ਇਹ ਹੈਗਾ ਵੈਜ ਸਿੱਧੂ, ਓਨਲੀ ਔਨ 100 ਰੁਪਏ ਦਾ ਬਸ। ਹਿਮਾਚਲ ਦੀਆਂ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇਗੀਆਂ ਇਹ ਡਿਸ਼ਸ, ਇਹ ਆ ਦੇਖੋ, ਤੇ ਦੇਸੀ ਘਿਓ ਲਾਇਆ ਜਾ ਰਿਹਾ। ਇਹਨੂੰ ਵੱਢ ਕੇ ਦੇਸੀ ਘਿਓ ਲਾ ਕੇ ਨਾਲ ਡੱਕੇ 'ਚ ਦਿੰਦੇ ਆ ਤੇ ਉੱਪਰ ਪਾ ਕੇ ਤੇ ਨਾਲ ਇਹਦੇ ਇੱਕ ਸੌਸ ਪਾਉਂਦੇ ਹੈਗੇ। ਅੱਛਾ, ਦੋ ਸੌਸ, ਓਕੇ, ਤੇ ਤੀਸਰੀ ਵੀ ਸੌਸ। ਲਓ ਜੀ, ਪਰੋਸਤਾ ਸਿੱਧੂ।
ਦੋ ਦੋ ਸਟਿੱਕਾਂ ਨਾਲ ਦੋ ਸਟਿੱਕ ਫੜ ਕੇ।
ਖਾਣ 'ਚ ਸਵਾਦ ਆ। ਦੋ ਸਟਿੱਕਾਂ ਨੇਗੀਆਂ ਮੇਰੇ ਕੋਲੇ ਤੇ ਇੱਕ ਚਮਚਾ, ਕਿਉਂਕਿ ਇਹ ਖਿੱਲਰ ਰਿਹਾ ਹੈਗਾ, ਖਾਣ 'ਚ ਹਿਸਾਬ 'ਚ ਨਹੀਂ ਆ ਰਿਹਾ ਸੀ, ਤੇ ਆਪਾਂ ਆਪਣੇ ਤਰੀਕੇ ਨਾਲ ਖਾ ਰਹੇ ਹਾਂ। ਉਹ ਅਸਲ 'ਚ ਵਿਚਾਲਿਆ ਨਹੀਂ ਨਾ ਗਰਮ, ਪਰ ਵਧੀਆ ਆ, ਘੈਂਟ ਆ। ਟੇਸਟ ਸਿੱਧੂ ਦਾ ਵੀ ਵਧੀਆ ਸੀਗਾ ਤੇ ਲਾਫਿੰਗ ਦਾ ਵੀ ਵਧੀਆ ਸੀਗਾ। ਬਸ ਇੱਕ ਹੀ ਦਿੱਕਤ ਆ ਵੀ ਮਿਰਚਾਂ ਵਾਲੀਆਂ ਪਾਉਂਦੇ ਆ, ਮੂੰਹ ਮਚਾ ਦਿੰਦੇ ਨੇਗੇ।
ਬਾਜ਼ਾਰਾਂ 'ਚ ਘੁੰਮ ਰਹੇ ਹਾਂ, ਡੂੰਘੇ ਡੂੰਘੇ ਬਾਜ਼ਾਰ, ਉੱਚੇ ਉੱਚੇ ਬਾਜ਼ਾਰ, ਹਰੇ ਭਰੇ ਬਾਜ਼ਾਰ, ਰੰਗੋ ਰੰਗ ਭਰੇ ਬਾਜ਼ਾਰ। ਘੁੰਮਾਉਂਦੇ ਘੁਮਾਉਂਦੇ ਆਪਾਂ ਨਿਸ਼ਾਨੀਆਂ ਵਾਲੀ ਦੁਕਾਨ 'ਤੇ ਆ ਗਏ। ਆਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਇੱਥੋਂ ਯਾਦ ਦੇ ਤੌਰ 'ਤੇ ਲਿਜਾ ਸਕਦੇ ਹੋ। ਬਹੁਤ ਸਾਰੀਆਂ ਅਲੱਗ-ਅਲੱਗ ਟਾਈਪ ਦੀਆਂ ਚੀਜ਼ਾਂ ਨੇ, ਜਿਵੇਂ ਫੋਟੋਆਂ ਲਾਉਣ ਵਾਸਤੇ ਹੈਗੀਆਂ ਜਾਂ ਫਿਰ ਬੋਤਲ ਖੋਲ੍ਹਣ ਵਾਲੇ ਹੈਗੇ ਆ ਜੇ ਤੁਸੀਂ ਪੀਣ ਦੇ ਸ਼ੌਕੀਨ ਹੋ, ਜਾਂ ਫਿਰ ਚਾਬੀਆਂ 'ਚ ਪਾਉਣ ਵਾਲੇ ਛੱਲੇ, ਜਾਂ ਫਿਰ ਘਰਾਂ 'ਚ ਰੱਖਣ ਵਾਲੀਆਂ ਕਾਫੀ ਸਾਰੀਆਂ ਚੀਜ਼ਾਂ ਨੇਗੀਆਂ। ਐਨਕਾਂ ਨੇਗੀਆਂ, ਆਹ ਚੁੰਨੀਆਂ ਜਿਹੀਆਂ ਹੈਗੀਆਂ ਨੇ, ਮਤਲਬ ਬਹੁਤ ਸਾਰੀਆਂ। ਜਾਂ ਫਿਰ ਗੇਟ 'ਤੇ ਲਮਕਾਉਣ ਵਾਲੇ ਆ ਹੈਗੇ ਨੇਗੇ ਵੀ ਜਦੋਂ ਕੋਈ ਗੇਟ ਖੋਲ੍ਹੂਗਾ ਤਾਂ ਇਹ ਖੜਕੂਗਾ, ਸੋਹਣੀ ਆਵਾਜ਼ ਕਰਦੇ ਨੇਗੇ, ਜਾਂ ਫਿਰ ਦਫ਼ਤਰਾਂ 'ਚ ਰੱਖਣ ਨੂੰ, ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ। ਹੁੱਕੇ ਵੀ ਪਏ ਹੈਗੇ। ਆਪਾਂ ਦੇਖਦੇ ਹਾਂ ਕੁਛ ਜੇ ਸਹੀ ਲੱਗਿਆ ਤਾਂ ਲੈਂਦੇ ਹਾਂ ਫਿਰ। ਇੱਥੇ ਤੁਹਾਨੂੰ ਮੋਟਰਸਾਈਕਲ ਰੈਂਟ 'ਤੇ ਮਿਲਦੇ ਨੇਗੇ। ਰੋਇਲ ਐਨਫੀਲਡ ਖੜ੍ਹਾ, ਸਕੂਟੀ ਖੜ੍ਹੀ ਆ ਅਤੇ ਥੋੜ੍ਹਾ ਜਿਹਾ ਅੱਗੇ ਹਾਰਲੇ ਵੀ ਖੜ੍ਹਾ, ਹਾਰਲੇ ਡੇਵਿਡਸਨ। ਹੋਰ ਵੀ ਇਹਨਾਂ ਕੋਲ ਅਵੇਲੇਬਲ ਹੈਗੇ ਆ ਮੋਟਰਸਾਈਕਲ। ਅਤੇ ਆਹ ਅੱਗੇ ਇਹਨਾਂ ਕੋਲ ਵੀ ਜਿਹੜੇ ਹੈਗੇ ਆ ਰੈਂਟ 'ਤੇ ਮੋਟਰਸਾਈਕਲ ਮਿਲਦੇ ਨੇਗੇ। ਮੋਟਰਸਾਈਕਲ ਜਿਹੜਾ ਤੁਹਾਡਾ ਦਿਲ ਕਰਦਾ ਉਹ ਇਹਨਾਂ ਤੋਂ ਲੈ ਸਕਦੇ ਹੋ। ਆਹ ਸਕੂਟੀਆਂ ਖੜ੍ਹੀਆਂ ਨੇ, ਬੁਲਟ ਖੜ੍ਹੇ ਨੇਗੇ ਅਤੇ ਪਿੱਛੇ ਖੜ੍ਹੇ ਨੇਗੇ ਹਿਮਾਲਿਅਨ। ਹਿਮਾਲਿਅਨ ਜ਼ਿਆਦਾ ਨੇ ਵੈਸੇ ਇੱਥੇ। ਮੈਨੂੰ ਨਾ ਇਸ ਬਾਜ਼ਾਰ ਦੀ ਇੱਕੋ ਗੱਲ ਮਾੜੀ ਲੱਗੀ, 90% ਕੱਪੜੇ ਆ ਜਿਹੜੇ ਕੁੜੀਆਂ ਬੁੜੀਆਂ ਵਾਲੇ ਆ। ਯਾਰ ਬੰਦਿਆਂ ਦੀ ਕੋਈ ਕਦਰ ਹੀ ਹੈ ਨਹੀਂ ਗੀ ਵੀ ਪੈਸੇ ਤਾਂ ਬੰਦਿਆਂ ਨੇ ਲਾਉਣੇ ਹੁੰਦੇ, ਬੰਦਿਆਂ ਵਾਲੇ ਕੱਪੜੇ ਤਾਂ ਰੱਖੋ ਬਾਵਾ। ਗਲਤ ਗੱਲ ਹੈਗੀ, ਵੈਰੀ ਬੈਡ। ਆਹ ਦੇਖੋ, ਜਿੱਧਰ ਵੀ ਦੇਖੋ ਸਾਰੇ ਪਾਸੇ ਬੁੜੀਆਂ ਵਾਲੇ ਕੱਪੜੇ ਹੀ ਦਿਖ ਰਹੇ ਆ, ਬੰਦਿਆਂ ਦੀ ਕਦਰ ਕੋਈ ਨਹੀਂ ਹੈਗੀ। ਆਹ ਲਓ, ਸਟੈਚੂ ਵੀ ਬੁੜੀਆਂ ਵਾਲੇ ਲਾ ਰੱਖੇ ਨੇਗੇ ਇੱਥੇ। ਘੁੰਮਦੇ ਘੁੰਮਦੇ ਆਪਾਂ ਇੱਕ ਮੰਜ਼ਰ ਦਿਖਾਉਣੇ ਆ। ਆਹ ਦੇਖੋ, ਆਹ ਬਾਈ ਵਿਚਾਰਾ ਭਾਰ ਚੱਕੀ ਫਿਰਦਾ ਗਾ। ਤੇ ਵਿਆਹ ਤੋਂ ਬਾਅਦ ਹਾਲ ਸਾਰਿਆਂ ਦਾ ਹੀ ਹੁੰਦਾ ਹੁੰਦਾ ਗਾ। ਮਾਤਾ ਖਰਗੋਸ਼ ਚੱਕੀ ਫਿਰਦੇ ਹੈਗੇ, ਖਵਾਉਂਦੇ ਫਿਰਦੇ ਆ। ਕਿੱਡਾ ਘੈਂਟ ਕਿਊਟ ਜਿਹਾ ਖਰਗੋਸ਼, ਖਾਈ ਵੀ ਜਾਂਦਾ, ਚਰੀ ਜਾਂਦਾ ਗਾ, ਲੱਗਿਆ ਪਿਆ।